Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਪਰੇਸ਼ਨ ਪ੍ਰਹਾਰ 2 ਦੇ ਦੂਸਰੇ ਦਿਨ ਬਟਾਲਾ ਦੇ SSP ਡਾਕਟਰ ਸਰਦਾਰ ਮਹਿਤਾਬ ਸਿੰਘ ਖੁਦ ਆਪ ਬਟਾਲਾ ਪੁਲਿਸ ਦੇ ਨਾਲ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਨਿਕਲੇ ਅਤੇ ਉਹਨਾਂ ਵੱਲੋਂ ਇੱਕ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਡੀਜੀਪੀ ਪੰਜਾਬ ਦੇ ਹੁਕਮਾਂ ਤਹਿਤ ਬਟਾਲਾ ਪੁਲਿਸ ਵੱਲੋਂ ਆਪਰੇਸ਼ਨ ਪ੍ਰਹਾਰ 2 ਦੇ ਮੱਦੇਨਜ਼ਰ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਬਟਾਲਾ ਪੁਲਿਸ ਵਧੀਆ ਕੰਮ ਕਰ ਰਹੀ ਹੈ। ਇੱਥੇ ਉਹਨਾਂ ਜਾਣਕਾਰੀ ਦਿੱਤੀ ਕਿ ਕਈ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਗਿਆ ਹੈ ਅਤੇ ਕਈਆਂ ਨੂੰ ਵਾਰਨਿੰਗ ਦੇ ਕੇ ਛੱਡਿਆ ਗਿਆ ਹੈ। ਇਸ ਮੌਕੇ ਉਹਨਾਂ ਨੇ ਖਾਸ ਕਿਹਾ ਕਿ ਕਈ ਲੋਕਾਂ ਵੱਲੋਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ ਕਿ ਪੰਜਾਬ ਪੁਲਿਸ ਲੋਕਾਂ ਨਾਲ ਧੱਕਾ ਕਰੇਗੀ, ਜੋ ਕਿ ਸਰਾਸਰ ਗਲਤ ਹੈ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਬੇਨਤੀ ਕੀਤੀ ਕਿ ਗੈਂਗਸਟਰਾਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਅਤੇ ਕ੍ਰਾਈਮ ਨੂੰ ਖਤਮ ਕਰਨ ਲਈ ਪੰਜਾਬ ਪੁਲਿਸ ਦਾ ਸਾਥ ਦਿਓ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਇਹ ਜੀ ਤੁਹਾਨੂੰ ਪਤਾ ਹੈ, ਜਿਵੇਂ ਮਾਣਯੋਗ ਡੀਜੀਪੀ ਪੰਜਾਬ ਜੀ ਦੀ ਹਦਾਇਤਾਂ ਦੇ ਉੱਤੇ ਆਪਰੇਸ਼ਨ ਪ੍ਰਹਾਰ 2 ਜਿਹੜਾ ਚਲਾਇਆ ਜਾ ਰਿਹਾ ਹੈ, ਉਹਦੇ ਵਿੱਚ ਬਟਾਲਾ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਹਾਂ ਤੇ ਅੱਜ ਇਹ ਦੂਸਰਾ ਦਿਨ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਨੂੰ ਬਾਹਰੋਂ ਵੀ ਫੋਰਸ ਮਿਲੀ ਹੈਗੀ ਹੈ ਤੇ ਟੋਟਲ 500 ਦੀ ਫੋਰਸ ਜਿਹੜੀ ਹੈਗੀ ਹੈ, ਅਸੀਂ ਆਪਰੇਸ਼ਨ ਪ੍ਰਹਾਰ 2 ਦੇ ਆਪਰੇਸ਼ਨ ਦੇ ਵਿੱਚ ਲਗਾਈ ਹੋਈ ਹੈ ਤੇ ਕੱਲ੍ਹ ਤੋਂ ਹੀ ਬਹੁਤ ਜ਼ਿਆਦਾ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ 150 ਦੇ ਅਰਾਊਂਡ ਬੰਦੇ ਜਿਹੜੇ ਹੈਗੇ ਅਸੀਂ ਰਾਉਂਡ ਅਪ ਕੀਤੇ ਹੈ, ਕੁਝ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਛੱਡਿਆ ਗਿਆ ਹੈ ਤੇ 90 ਦੇ ਕਰੀਬ ਬੰਦੇ ਜਿਹੜੇ ਹੈਗੇ ਆ, ਕਾਫੀ ਹੀਨੀਅਸ ਕ੍ਰਾਈਮ ਦੇ ਦੋਸ਼ਾਂ ਵਿੱਚ ਅਸੀਂ ਅਰੈਸਟ ਕੀਤੇ ਹੈਗੇ ਆ। ਕੁਝ ਜਿਹੜੇ ਹੁਣ ਵਾਲੇ ਸੀਗੇ, ਕੁਝ ਐਨਡੀਪੀਐਸ ਵਾਲੇ ਸੀਗੇ, ਕੁਝ ਪੁਰਾਣੇ ਜਿਹੜੇ ਕ੍ਰਾਈਮ ਕੀਤੇ ਸੀ ਉਹਨਾਂ ਦੇ ਦੋਸ਼ੀ ਸੀ ਜਿਨ੍ਹਾਂ ਨੂੰ ਅਰੈਸਟ ਕੀਤਾ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ, ਕੱਲ੍ਹ ਜਿਹੜਾ ਅਸੀਂ ਉਹ ਦੋਸ਼ੀ ਵੀ ਅਰੈਸਟ ਕੀਤੇ ਆ, ਜਿਹੜਾ ਇੱਕ ਡੇਰਾ ਬਾਬਾ ਨਾਨਕ ਮਰਡਰ ਹੋਇਆ ਸੀ, ਉਹਦੇ ਵੀ ਜਿਹੜੇ ਦੋਸ਼ੀ ਸੀਗੇ, ਮੇਨ ਦੋਸ਼ੀ, ਉਹ ਕੱਲ੍ਹ ਅਰੈਸਟ ਕੀਤੇ after brief exchange of fire। ਤੇ ਇਸ ਤੋਂ ਇਲਾਵਾ ਦੋਸ਼ੀਆਂ ਨੂੰ ਅਰੈਸਟ ਕਰਨ ਤੋਂ ਇਲਾਵਾ ਵੀ ਜਿਹੜਾ ਰੇਲਵੇ ਸਟੇਸ਼ਨ ਦੀ ਚੈਕਿੰਗ, ਬੱਸ ਸਟੈਂਡ ਦੀ ਚੈਕਿੰਗ ਤੇ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਇਹ ਸਾਡਾ ਸਰਾਫਾ ਬਾਜ਼ਾਰ ਹੈਗਾ, ਇੱਥੋਂ ਵੀ ਅਸੀਂ ਫਲੈਗ ਮਾਰਚ ਕੱਢ ਰਹੇ ਹੈਗੇ ਆ ਤਾਂ ਕਿ ਜਿਹੜੀ ਫੋਰਸ ਦੀ ਵਿਜ਼ਿਬਿਲਟੀ ਹੈਗੀ ਹੈ ਬਾਜ਼ਾਰ ਦੇ ਵਿੱਚ ਵਧੇ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਆਪਰੇਸ਼ਨ ਪ੍ਰਹਾਰ 2 ਦੇ ਵਿੱਚ ਜਦੋਂ ਅਸੀਂ ਇਹਨੂੰ ਇੱਕ ਵੱਡੇ ਲੈਵਲ ਤੇ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਵੀ ਜਿਹੜੀ ਈਵਨਿੰਗ ਡੋਮੀਨੇਸ਼ਨ ਹੈ ਉਹ ਸਾਡੀ ਜਾਰੀ ਰਹੇਗੀ। ਪਹਿਲਾਂ ਵੀ ਜਿੱਦਾਂ ਅਸੀਂ ਈਵਨਿੰਗ ਦੇ ਵਿੱਚ ਸਾਰੇ ਬਟਾਲਾ ਡਿਸਟ੍ਰਿਕਟ ਦੇ ਵਿੱਚ ਨਾਕੇ ਲਗਵਾਉਂਦੇ ਹਾਂ, 5 ਤੋਂ 8 ਜਿਹੜੀ ਹੈਗੀ ਹੈ ਸਖਤੀ ਨਾਲ ਚੈਕਿੰਗ ਹੁੰਦੀ ਹੈ, ਉਹ ਇਸੇ ਤਰ੍ਹਾਂ ਜਾਰੀ ਰਹੇਗੀ। ਜਿਹੜਾ ਇਹ ਆਪਰੇਸ਼ਨ ਪ੍ਰਹਾਰ ਹੈ, ਇਹ ਸਾਰੇ ਹੀ ਸਬ ਡਿਵੀਜ਼ਨ ਦੇ ਵਿੱਚ ਚਲਾ ਰਹੇ ਹਾਂ। ਜਿੱਦਾਂ ਅਸੀਂ ਇੱਥੇ ਸਾਡੇ ਕੋਲ ਇੱਕ ਐਸਓਜੀ ਹੈਗੀ ਹੈ ਤੇ ਪੂਰੀ 50 ਦੀ ਫੋਰਸ ਹੈ। ਸਾਡੇ ਡੀਐਸਪੀ ਡੇਰਾ ਬਾਬਾ ਨਾਨਕ ਤੇ ਐਸਪੀ ਸਾਹਿਬ, ਉਹ ਅੱਜ ਡੇਰਾ ਬਾਬਾ ਨਾਨਕ ਨੇ, ਉਹ ਉੱਥੇ ਐਸਓਜੀ ਨਾਲ ਜਿਹੜਾ ਹੈਗਾ ਫਲੈਗ ਮਾਰਚ ਕੱਢ ਰਹੇ ਨੇ ਤੇ ਇਸੇ ਤਰ੍ਹਾਂ ਸਖਤੀ ਨਾਲ ਜਿਹੜੀ ਇਹ ਚੈਕਿੰਗ ਹੈ ਉਹ ਉੱਥੇ ਵੀ ਕੀਤੀ ਜਾਵੇਗੀ। ਬਿਲਕੁਲ ਜੀ, ਇਹ ਕਾਫੀ ਸਮੇਂ ਤੋਂ ਜਿਹੜੀ ਹੈਗੀ ਆ ਅਸੀਂ ਈਵਨਿੰਗ ਡੋਮੀਨੇਸ਼ਨ ਕਰ ਰਹੇ ਹਾਂ ਤੇ ਆਪਰੇਸ਼ਨ ਪ੍ਰਹਾਰ ਦੇ ਵਿੱਚ ਜਿਹੜੀ ਫੋਰਸ ਦੀ ਵਿਜ਼ਿਬਿਲਟੀ ਅਸੀਂ ਹੋਰ ਜ਼ਿਆਦਾ ਸੜਕਾਂ ਦੇ ਉੱਤੇ ਵਧਾ ਰਹੇ ਹੈਗੇ ਹਾਂ। ਲੋਕਾਂ ਦੇ ਵਿੱਚ ਇਹਦਾ ਬਹੁਤ ਹੀ ਜ਼ਿਆਦਾ ਕੌਨਫੀਡੈਂਸ ਹੈ, ਸਾਨੂੰ ਬੜੀ ਹੀ ਜ਼ਿਆਦਾ ਪੋਜ਼ਿਟਿਵ ਫੀਡਬੈਕ ਆ ਰਹੀ ਹੈ। ਮੈਂ ਤੁਹਾਨੂੰ ਇਹਦੇ ਨਾਲ ਇੱਕ ਹੋਰ ਗੱਲ ਦੱਸਣਾ ਚਾਹਾਂਗਾ, ਇੱਕ ਸੋਸ਼ਲ ਮੀਡੀਆ ਦੇ ਉੱਤੇ ਮੈਸੇਜ ਚੱਲ ਰਿਹਾ ਹੈ ਕਿ ਜੀ ਪੁਲਿਸ ਹੈ ਜਿਹੜੀ ਉਹ ਵਧੀਕੀ ਕਰੇਗੀ, ਕਿਸੇ ਨਾਲ ਧੱਕਾ ਕਰੇਗੀ, ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਬਿਲਕੁਲ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜੀ ਆਪਣੀ ਕਾਰਵਾਈ ਕਰਾਂਗੇ ਤੇ ਜੇ ਕੋਈ ਸਾਡੇ ਕੋਲ ਪੇਸ਼ ਹੋਣਾ ਚਾਹੁੰਦਾ ਹੈ, ਜੇ ਕਿਸੇ ਨੇ ਕੋਈ ਕ੍ਰਾਈਮ ਕੀਤਾ ਤਾਂ ਉਹਦੇ ਨਾਲ ਵੀ ਜਿੰਨਾ ਕੁ ਕਾਨੂੰਨ ਸਾਨੂੰ ਇਜਾਜ਼ਤ ਦਿੰਦਾ ਹੈ, ਓਨਾ ਉਹਦੀ ਮਦਦ ਕੀਤੀ ਜਾਵੇ। ਆ ਦੇਖੋ ਜੀ, ਸਾਨੂੰ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਹੁਣ ਤੱਕ ਕ੍ਰਾਈਮ ਹੋਏ ਆ, ਸਾਰੇ ਟਰੇਸ ਹੋਏ ਆ। ਇਹ ਕੁਝ ਸਾਡੀ ਆਪਣੀ ਇੰਟੈਲੀਜੈਂਸ ਹੈ ਤੇ ਕੁਝ ਸਾਨੂੰ ਲੋਕਾਂ ਵੱਲੋਂ ਵੀ ਇਨਪੁਟ ਆਈ ਹੈਗੀ ਹੈ। ਦੂਸਰਾ ਮੈਂ ਇਹ ਕਹਿਣਾ ਚਾਹਾਂਗਾ ਕਿ ਜਿੱਦਾਂ ਅਸੀਂ ਇਹ ਵਿਜ਼ਿਬਿਲਟੀ ਫੋਰਸ ਦੀ ਵਧਾਈ ਹੈਗੀ ਹੈ, ਤਾਂ ਲੋਕ ਸਾਨੂੰ ਆਪ ਆ ਕੇ ਮਿਲਦੇ ਆ, ਮੈਸੇਜ ਵੀ ਕਰਦੇ ਆ ਕਿ ਇਹ ਜਗ੍ਹਾ ਦੇ ਉੱਤੇ ਵੀ ਫੋਰਸ ਜਿਹੜੀ ਹੈਗੀ ਲਗਾਈ ਜਾਵੇ, ਜਿਹੜੀ ਇੱਥੇ ਫੋਰਸ ਲੱਗੀ ਹੈ ਉਹਦਾ ਕੀ ਪੋਜ਼ਿਟਿਵ ਇੰਪੈਕਟ ਆਇਆ ਹੈਗਾ। ਤੇ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਸਾਡੇ ਬਟਾਲਾ ਜ਼ਿਲ੍ਹੇ ਦੇ ਵਿੱਚ ਬਹੁਤ ਸ਼ਾਂਤੀ ਹੈ ਤੇ ਸਾਡੀ ਪੂਰੀ ਇਹੀ ਕੋਸ਼ਿਸ਼ ਹੈ, ਮੇਰੀ ਫੌਜ ਦੀ, ਕਿ ਅਸੀਂ ਇਸੇ ਤਰ੍ਹਾਂ ਹੀ ਸ਼ਾਂਤੀ ਨੂੰ ਬਰਕਰਾਰ ਰੱਖੋ। ਸਾਨੂੰ ਕਾਫੀ ਨੰਬਰ ਜਾਰੀ ਹੋਏ ਆ। ਜਿਹੜਾ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਜਿਹੜੀ ਸਟਾਰਟ ਹੋਈ ਸੀ, ਉਹ ਤੇ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ, ਬਟ ਉੱਤੇ ਕਈ ਵਾਰੀ ਸਾਨੂੰ ਐਨਡੀ ਦੀ ਇਨਫੋਰਮੇਸ਼ਨ ਵੀ ਆਉਂਦੀ ਹੈ, ਦੂਸਰੀ ਇਨਫੋਰਮੇਸ਼ਨ ਵੀ ਆ ਰਹੀਆਂ ਹੈਗੀਆਂ ਤੇ ਉਹ ਤੋਂ ਵੀ ਆ ਰਹੀ ਹੈ। ਜਿਹੜੀ ਦੂਸਰੀ ਇੱਕ VDC app ਚਲਾਈ ਹੈਗੀ ਹੈ, ਜਿਹੜੀ VDC members ਬਣਾਏ ਗਏ ਆ, ਉਸ ਤੋਂ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਆ ਰਹੀਆਂ ਤੇ ਉਹਦੇ ਵਿੱਚੋਂ ਕਈ ਇਨਫੋਰਮੇਸ਼ਨ ਦੇ ਉੱਤੇ ਅਸੀਂ ਵਰਕ ਵੀ ਕੀਤਾ ਹੈਗਾ ਤੇ FIR ਵੀ ਰਜਿਸਟਰ ਹੋਈਆਂ ਹੈਗੀਆਂ।